ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਤੇ ਆਪਾਂ ਨੂੰ ਪਤਾ ਹੀ ਆ ਵੀ ਕਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਨੇ ਸਾਡੇ ਪੰਜਾਬੀਆਂ ਦੇ ਸਾਹ ਸੂਤ ਲਏ ਆ ਤੇ ਸਾਹ ਸੂਤ ਕੇ ਰੱਖੇ ਆ, ਤੇ ਲਗਭਗ ਕਨੇਡਾ ਦੀ ਜਿਹੜਾ ਇਮੀਗ੍ਰੇਸ਼ਨ ਸਿਸਟਮ ਹੈ ਬੁਰੀ ਤਰ੍ਹਾਂ ਫੇਲ ਹੋ ਚੁੱਕਿਆ ਹੈਗਾ। ਤੇ ਕਨੇਡਾ ਗੌਰਮੈਂਟ ਨਾ ਤਾਂ ਜਿਹੜਾ ਹੈਗਾ ਪੰਜਾਬੀਆਂ ਦੀ ਜਿਹੜੀ ਵਰਕ ਪਰਮਿਟ ਦੀ ਮਿਆਦ ਵਧਾ ਰਿਹਾ ਤੇ ਨਾ ਹੀ ਜਿਹੜੀਆਂ PR ਦਰਖਾਸਤਾਂ ਪੈਂਡਿੰਗ ਪਈਆਂ ਉਹਨਾਂ ਨੂੰ ਕਲੀਅਰ ਕਰ ਰਹੇ ਆ, ਤੇ ਜਿਹੜੇ ਪੰਜਾਬੀ ਨੌਜਵਾਨ ਆ ਅੱਧ ਵਿਚਕਾਰ ਲਟਕ ਰਹੇ ਆ। ਹੁਣ ਜਿਹੜਾ ਬੈਕਲੌਗ ਆ ਦਿਨੋਂ ਦਿਨ ਵੱਧ ਰਿਹਾ, ਤੇ ਹੁਣ ਪੰਜਾਬੀ ਜਿਹੜੇ ਨੌਜਵਾਨ ਆ ਉਹ ਕੀ ਕਰਨ, ਨਾ ਉੱਧਰ ਆ ਨਾ ਉੱਧਰ। ਤੇ ਹੁਣ ਆਪਣੇ ਕਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇਹ ਵੀ ਬਿਆਨ ਦੇਤਾ ਸੀਗਾ ਕਿ ਕਹਿੰਦੇ ਵੀ ਅਸੀਂ ਜਿਹੜੇ ਮਾਪਿਆਂ ਦੀਆਂ PR ਐਪਲੀਕੇਸ਼ਨਾਂ ਸਥਾਈ ਤੌਰ 'ਤੇ ਸਸਪੈਂਡ ਕਰਦੇ ਹਾਂ, ਅਸੀਂ ਨਹੀਂ ਲਵਾਂਗੇ ਤੇ ਜਿੰਨਾ ਚਿਰ ਬੈਕਲੌਗ ਕਲੀਅਰ ਨਹੀਂ ਹੁੰਦਾ। ਹੁਣ ਇਹ ਆ ਵੀ ਸਵਾਲ ਪੈਦਾ ਹੁੰਦਾ ਵੀ ਬੈਕਲੌਗ ਕਲੀਅਰ ਕਦੋਂ ਹੋਊਗਾ? ਵੀ ਹੈਰਾਨੀ ਦੀ ਗੱਲ ਹੈ, 30 ਸਤੰਬਰ 2024 ਤੱਕ 10 ਲੱਖ ਜਿਹੜੀਆਂ ਹੈਗੀਆਂ ਜਿਹੜੀਆਂ ਇਮੀਗ੍ਰੇਸ਼ਨ ਅਰਜ਼ੀਆਂ ਪੈਂਡਿੰਗ ਹੈ ਟਰੂਡੋ ਗੌਰਮੈਂਟ ਕੋਲੇ, ਜਿਨ੍ਹਾਂ ਦੇ ਵਿੱਚੋਂ 40% ਦਰਖਾਸਤਾਂ ਇਕੱਲੀਆਂ ਪੰਜਾਬੀਆਂ ਦੀਆਂ। ਤੇ ਹੁਣ ਪੰਜਾਬੀ ਜਿਹੜੇ ਹੈਗੇ ਆ ਉਹ ਕਿੰਨਾ ਕੁ ਚਿਰ ਵੇਟ ਕਰਨ, ਕਿੰਨਾ? ਹੁਣ ਵੱਡਾ ਸਵਾਲ ਇਹ ਆਉਂਦਾ ਵੀ ਕਨੇਡਾ ਦਾ ਪ੍ਰਧਾਨ ਮੰਤਰੀ ਹੁਣ ਕੌਣ ਬਣੂਗਾ, ਤੇ ਜਿਹੜਾ ਪ੍ਰਧਾਨ ਮੰਤਰੀ ਉਹ ਬਣੂਗਾ ਕਿਹੋ ਜਿਹੀਆਂ ਜਿਹੜੀਆਂ ਨੀਤੀਆਂ ਲੈ ਕੇ ਆਊਗਾ। ਤੇ ਹੁਣ ਜਿਹੜੇ ਪੰਜਾਬੀ, ਜਿਹੜਾ ਅੱਜ ਦੀ ਜਿਹੜੀ ਗੱਲਬਾਤ ਦਾ ਮੁੱਖ ਵਿਸ਼ਾ ਵੀ ਜਿਹੜੇ ਪੰਜਾਬੀ ਹੈਗੇ ਆ ਉਹਨਾਂ ਦੀ ਇਹ ਮਜਬੂਰੀ ਬਣ ਗਈ ਆ ਵੀ ਉਹ ਕਿਸੇ ਪਾਸੇ ਜਾਣ ਜੋਗੇ ਨਹੀਂ। ਹੁਣ ਉਹਨਾਂ ਕੋਲੇ ਦੋ ਆਪਸ਼ਨ ਹੈ, ਜਾਂ ਤਾਂ ਉਹ ਵੀ ਗੈਰ ਕਾਨੂੰਨੀ ਢੰਗ ਨਾਲ ਕਨੇਡਾ ਦੇ ਵਿੱਚ ਲੁੱਕ ਕੇ ਆਪਦਾ ਜੀਵਨ ਬਤੀਤ ਕਰਨ ਤੇ ਜਾਂ ਫਿਰ ਸਿੱਧਾ ਆਪਦਾ ਇੰਡੀਆ ਆ ਜਾਣ, ਹੋਰ ਉਹਨਾਂ ਕੋਲੇ ਕੋਈ ਵਿਕਲਪ ਨਹੀਂ ਬਚਦਾ ਗਾ। ਤੇ ਕੁਛ ਨੌਜਵਾਨ ਆ ਜਿਹੜੇ ਅਮਰੀਕਾ ਛੱਡ ਕੇ ਕਨੇਡਾ ਜਾ ਚੁੱਕੇ ਆ, ਤੇ ਜਿਹੜਾ ਹੁਣ ਦਾ ਅੱਜ ਦਾ ਡਾਟਾ ਉਹਦੇ ਮੁਤਾਬਕ 46,000 ਨੌਜਵਾਨ ਅਮਰੀਕਾ ਦੇ ਬਾਰਡਰ 'ਤੇ ਅਰੈਸਟ ਹੋ ਚੁੱਕਿਆ ਹੈਗਾ। ਤੇ ਦੂਜੇ ਪਾਸੇ ਜਿਹੜੇ ਸਟੂਡੈਂਟ ਆ ਉਹ ਵੀ ਵੱਖਰੇ ਤੌਰ 'ਤੇ ਟਰੂਡੋ ਗੌਰਮੈਂਟ ਦੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਖਿਲਾਫ ਵਿਦਰੋਹ ਕਰਦੇ ਆ, ਤੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਵਿਦਰੋਹ ਹੋ ਰਿਹਾ, ਜਿਨ੍ਹਾਂ ਵਿੱਚ ਪ੍ਰਿੰਸ ਐਡਵਰਡ ਆਈਲੈਂਡ ਹੈ, ਮੈਨੀਟੋਬਾ ਹੋ ਗਿਆ ਤੇ ਓਨਟਾਰੀਓ ਹੋ ਗਿਆ, ਬ੍ਰਿਟਿਸ਼ ਕੋਲੰਬੀਆ ਹੋ ਗਿਆ, ਜਿੱਥੇ ਸਟੂਡੈਂਟ ਵੱਡੀ ਲੈਵਲ 'ਤੇ ਪ੍ਰੋਟੈਸਟ ਕਰ ਰਹੇ ਆ। ਤੇ ਇੱਕ ਸਭ ਨਾਲੋਂ ਵੱਡੀ ਇੰਪੋਰਟੈਂਟ ਗੱਲ ਵੀ ਸਾਲ 2025 ਦੇ ਵਿੱਚ 50 ਲੱਖ ਜਿਹੜੇ ਪਰਮਿਟ ਆ ਉਹਨਾਂ ਦੀ ਮਿਆਦ ਖਤਮ ਹੋ ਰਹੀ ਹੈ, ਤੇ 50 ਲੱਖ ਪਰਮਿਟ ਦੇ ਵਿੱਚੋਂ 7 ਲੱਖ ਜਿਹੜੇ ਪਰਮਿਟ ਆ ਉਹ ਵਿਦੇਸ਼ੀਆਂ ਦੇ ਆ, ਅਤੇ ਜੇ ਵਿਦੇਸ਼ੀਆਂ ਦਾ ਨਾਂ ਆਉਂਦਾ ਤਾਂ ਇਹ ਨੈਚੁਰਲੀ ਗੱਲ ਹੈ ਵੀ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਪੰਜਾਬੀ ਵੀ ਹਨ। ਅਤੇ ਹੁਣ 2025 ਦੇ ਵਿੱਚ ਜੇ 7 ਲੱਖ ਪਰਮਿਟ ਜਿਹੜਾ ਐਕਸਪਾਇਰ ਹੋਣ ਲੱਗਿਆ, ਉਹਨਾਂ 'ਤੇ ਜਿਹੜੀ ਗੱਜ ਡਿੱਗਣੀ ਆ ਉਹ ਵੱਖਰੀ ਗੱਲ ਆ। ਵੀ ਇਸ ਤੋਂ ਪਹਿਲਾਂ ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਜਾਈਏ ਵੀ ਜਿਹੜੇ ਕਨੇਡਾ ਗੌਰਮੈਂਟ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਸੀਗੇ, ਉਹਨਾਂ 'ਤੇ ਡਿਪੋਰਟੇਸ਼ਨ ਦੀ ਕਾਰਵਾਈ ਸ਼ੁਰੂ ਕੀਤੀ ਸੀ ਕਨੇਡਾ ਨੇ, ਤਾਂ 30,000 ਜਿਹੜਾ ਹੈਗਾ ਬੰਦਾ ਕਨੇਡਾ ਦੇ ਵਿੱਚ ਲੋਕੇਟ ਹੀ ਨਹੀਂ ਹੋਇਆ ਇਮੀਗ੍ਰੇਸ਼ਨ ਵਿਭਾਗ ਤੋਂ ਵੀ ਉਹ ਲੁਕ ਕਿੱਥੇ ਗਿਆ, ਕਿਉਂਕਿ ਉਹਨਾਂ ਦੇ ਖਿਲਾਫ ਆਲਮੋਸਟ ਜਿਹੜੀਆਂ ਡਿਪੋਰਟੇਸ਼ਨ ਜਿਹੜੀ ਪ੍ਰੋਸੀਡਿੰਗ ਸੀ ਮੁਕੰਮਲ ਹੋ ਚੁੱਕੀ ਸੀ। ਅਤੇ ਹੁਣ ਤੁਸੀਂ ਦੇਖ ਲਓ ਵੀ ਜਿਹੜਾ ਹੁਣ ਅੱਜ ਦੇ ਟਾਈਮ 10 ਲੱਖ ਜਿਹੜੀਆਂ ਇਮੀਗ੍ਰੇਸ਼ਨ ਦਰਖਾਸਤਾਂ ਪੈਂਡਿੰਗ ਹੈ, ਬੈਕਲੌਗ ਦੇ ਵਿੱਚ ਫਸੀਆਂ, ਉਹ ਬੈਕਲੌਗ ਕਿੰਨੇ ਸਾਲਾਂ ਦੇ ਵਿੱਚ ਜਾ ਕੇ ਕਲੀਅਰ ਹੋਊਗਾ? ਜਿਹਦਾ ਅੱਜ ਵਰਕ ਪਰਮਿਟ ਐਕਸਪਾਇਰ ਹੋ ਗਿਆ, ਜਿਹਨੂੰ PR application ਦੀ ਜਿਹਦੀ ਕੋਈ ਸੁਣਵਾਈ ਨਹੀਂ ਹੋ ਰਹੀ, ਉਹ ਬੰਦਾ ਕਿੱਥੇ ਜਾਊਗਾ? ਨਾ ਹੁਣ ਉੱਧਰ ਜੋਗਾ, ਨਾ ਹੁਣ ਉੱਧਰ ਜੋਗਾ। ਮੈਂ ਤਾਂ ਇਹੀ ਜਿਹੜਾ ਹੈਗਾ ਜਿੰਨੇ ਵੀ ਨੌਜਵਾਨ ਇਸ ਦੌਰ ਤੋਂ ਗੁਜ਼ਰ ਰਹੇ ਆ ਵੀ ਤੁਸੀਂ ਆਪਦਾ ਇੱਕ ਬੈਕਅਪ ਪਲਾਨ ਬਣਾ ਕੇ ਰੱਖੋ ਜਿਹਦੇ ਨਾਲ ਤੁਹਾਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਜ਼ਿਆਦਾ ਉਮੀਦਾਂ ਤੁਸੀਂ ਜਿਹੜੀ ਕਨੇਡਾ ਗੌਰਮੈਂਟ ਤੋਂ ਰੱਖ ਲੈਣਗੀਆਂ ਵੀ ਸਾਡਾ ਵਰਕ ਪਰਮਿਟ ਵਧਾ ਦੇਣਗੇ ਜਾਂ ਇੱਦਾਂ ਕਰ ਦੇਣਗੇ, ਸਾਨੂੰ ਸੌਖਾ ਹੋ ਜੂ, ਉਹ ਬਹੁਤ ਔਖਾ। ਅਤੇ ਆਪਾਂ ਨੂੰ ਇੱਕ ਬੈਕ 'ਤੇ ਇੱਕ ਪਲਾਨ ਬਣਾ ਕੇ ਰੱਖਣਾ ਪਊਗਾ ਜਿਹਦੇ ਨਾਲ ਤੁਹਾਨੂੰ ਅੱਗੇ ਫਿਊਚਰ 'ਚ ਕੋਈ ਦਿੱਕਤ ਨਾ ਆਵੇ, ਕਿਉਂਕਿ ਜਿਹੜਾ ਸਮਾਂ ਆ ਰਿਹਾ, ਆਉਣ ਵਾਲੇ ਨਵਾਂ ਪ੍ਰਧਾਨ ਮੰਤਰੀ ਚੁਣਿਆ ਜਾਣਾ, ਉਹਨਾਂ ਨੇ ਕਿਹੋ ਜਿਹੀਆਂ ਨੀਤੀਆਂ ਲੈ ਕੇ ਆਉਣੀਆਂ, ਇਸ ਚੀਜ਼ 'ਤੇ ਬਹੁਤ ਚੀਜ਼ਾਂ ਡਿਪੈਂਡ ਆ, ਬਹੁਤ ਜਿਹੜੀਆਂ ਕਹਿ ਲਓ ਵੀ ਚੀਜ਼ਾਂ ਟਿਕੀਆਂ ਹੋਈਆਂ ਅਤੇ ਉਹ ਉਥਲ ਪੁਥਲ ਜਿਹੜੀ ਇਮੀਗ੍ਰੇਸ਼ਨ ਸਿਸਟਮ 'ਚ ਹਜੇ ਆਉਣ ਵਾਲੀ ਆ। ਬਾਕੀ ਜਿਹੜਾ ਬੈਕਲੌਗ ਵਾਲਾ ਉਹ ਤਾਂ ਵੱਡਾ ਕੰਮ ਆ, ਉਹ ਮੈਨੂੰ ਨਹੀਂ ਲੱਗਦਾ ਵੀ 3, 4, 5 ਸਾਲਾਂ ਦੇ ਵਿੱਚ ਬੈਕਲੌਗ ਇਹਨਾਂ ਨੇ ਕਲੀਅਰ ਕਰਨਾ ਗਾ, ਕਿਉਂਕਿ ਬੈਕਲੌਗ ਦੇ ਵਿੱਚ ਜੋ ਜਿੰਨੀਆਂ ਕੁ ਦਰਖਾਸਤਾਂ ਫਸੀਆਂ ਉਹਨਾਂ ਵਾਸਤੇ ਇਹਨਾਂ ਨੂੰ ਬਹੁਤ ਮੈਨ ਪਾਵਰ ਚਾਹੀਦੀ ਹੈ, ਬਹੁਤ ਸਮਾਂ ਚਾਹੀਦਾ, ਅਤੇ ਉਹ ਹਜੇ ਐਡੀ ਛੇਤੀ ਕਲੀਅਰ ਹੋਣ ਵਾਲਾ ਨਹੀਂ ਹੈਗਾ। ਸਤਿ ਸ਼੍ਰੀ ਅਕਾਲ।